ਇਨਕਮ ਇੱਕ ਇਦਾਂ ਦੀ ਚੀਜ਼ ਹੈ ਜਿਹਦੇ 'ਚ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਕਨਫਿਊਜ਼ਨ ਹੈ ਪੇਰੈਂਟਸ ਨੂੰ ਕਿ ਐਕਚੁਅਲ ਦੇ ਵਿੱਚ ਇਨਕਮ ਕਿੰਨੀ ਹੋਏਗੀ ਸਾਡੀ ਤਾਂ ਸਾਡਾ ਬੱਚਾ ਬਾਹਰ ਜਾ ਸਕਦਾ ਹੈ। ਸੋ ਇਹਦੇ 'ਚ ਮੈਂ ਦੱਸਣਾ ਚਾਹੁੰਦਾ, ਦੇਖੋ, ਹਰ university ਦੀ ਰਿਕੁਆਇਰਮੈਂਟ ਇਨਕਮ ਦੇ ਡਿਫਰੈਂਟ ਹੈ। ਕੁਝ universities ਨੂੰ ਪੇਰੈਂਟਸ ਦੀ, ਵੈਸੇ ਜਨਰਲੀ ਇੱਕ ਜਿਹੜੀ ਮੇਜਰ ਕਾਮਨ ਚੀਜ਼ ਹੈ ਹਰ university ਦੀ, ਉਹ ਇਹ ਹੈ ਕਿ ਪੇਰੈਂਟਸ ਦੀ ਇਨਕਮ ਦੀ ਜਿਹੜੀ ਰੇਸ਼ੋ ਹੈ ਉਹ ਐਟਲੀਸਟ ਮਿਨੀਮਮ 70-75% ਹੋਵੇ ਔਰ ਜਿਹੜਾ ਉਹ ਸਪਾਂਸਰ ਅਗਰ ਬੱਚਾ ਨਾਲ ਲਗਾ ਰਿਹਾ, ਉਹ 20-25% ਹੀ ਉਹ ਬੱਚੇ ਨੂੰ ਹੈਲਪ ਕਰੇ। ਉਹਦੇ ਵਿੱਚ ਇਹ ਹੈ ਕਿ ਦੇਖੋ, ਉਹਨਾਂ ਨੂੰ ਇਹ ਹੈ ਕਿ ਪੇਰੈਂਟਸ ਹੀ ਇੱਕ ਹੈਗੇ ਆ ਜਿਹੜੇ ਮੇਨਲੀ ਮੇਜਰਲੀ ਬੱਚੇ ਦੇ ਉੱਪਰ ਪੈਸਾ ਲਾ ਸਕਦੇ ਆ ਬਿਨਾਂ ਸੋਚੇ ਸਮਝੇ। ਅਗਰ ਉਹ ਕਿਸੇ ਰਿਲੇਟਿਵ ਨੂੰ ਐਡ ਕਰ ਰਿਹਾ ਤਾਂ ਉਸ ਰਿਲੇਟਿਵ ਦੇ ਆਪਣੇ ਵੀ ਬੱਚੇ ਹੋਣਗੇ, ਤਾਂ ਉਹ 100% ਤਾਂ ਉਹ ਉਸ ਬੱਚੇ ਨੂੰ ਨਹੀਂ ਦਿਖਾ ਸਕਦਾ, ਸਾਰੇ ਪੈਸੇ ਉਸ ਬੱਚੇ ਤੇ ਨਹੀਂ ਲਾ ਸਕਦਾ। ਰੀਜ਼ਨ ਇੱਕ ਲੌਜਿਕ ਇਹੀ ਹੈ ਉਹਦੇ ਪਿੱਛੇ ਕਿ ਪੇਰੈਂਟਸ ਦੀ ਇਨਕਮ ਹਮੇਸ਼ਾ ਉਹ ਜ਼ਿਆਦਾ ਮੰਗਦੇ ਆ। ਪਰ ਕਿੰਨੀ ਜ਼ਿਆਦਾ, ਕਿੰਨੀ ਪੇਰੈਂਟਸ ਦੀ ਇਨਕਮ ਹੋਣੀ ਚਾਹੀਦੀ ਹੈ? ਦੇਖੋ, ਕਈ ਵਾਰੀ ਪੇਰੈਂਟਸ ਦੇ ਵਿੱਚ ਕੀ ਹੈ ਕਿ ਫਾਦਰ ਮਦਰ ਦੋਨੋਂ ਹੀ ਵਰਕਿੰਗ ਨੇ। ਉਸ ਕੇਸ ਦੇ ਵਿੱਚ universities ਕਹਿੰਦੀਆਂ ਐਟਲੀਸਟ 12-14 ਲੱਖ ਰੁਪਏ ਤੁਸੀਂ ਇਨਕਮ ਦਿਖਾਓ, ਠੀਕ ਹੈ, ਕਿਉਂਕਿ ਦੋਨੋਂ ਹੀ ਪੇਰੈਂਟਸ ਵਰਕਿੰਗ ਨੇ। ਬਟ ਅਗਰ ਕੋਈ ਕਿਸੇ ਦੇ ਮਦਰ ਹਾਊਸ ਵਾਈਫ ਨੇ, ਸਿਰਫ ਫਾਦਰ ਹੀ ਅਰਨਿੰਗ ਕਰ ਰਿਹਾ, ਤਾਂ ਹਰ ਬੰਦਾ ਇੰਨੀ ਜ਼ਿਆਦਾ 12-14 ਲੱਖ ਰੁਪਏ ਤਾਂ ਹਰ ਬੰਦੇ ਨੂੰ ਨਹੀਂ ਮਿਲ ਰਿਹਾ ਸਾਲ ਦਾ। ਉਸ ਕੇਸ ਦੇ ਵਿੱਚ university ਇਹ ਨਹੀਂ ਕਹਿੰਦੀ ਹੈ ਕਿ ਅਸੀਂ ਮਨਾ ਕਰ ਦਾਂਗੇ। university ਕਹਿੰਦੀ ਹੈ ਠੀਕ ਹੈ। ਕੁਝ universities ਤਾਂ ਸਿੰਗਲ ਇਨਕਮ 10-11 ਲੱਖ ਰੁਪਏ ਦੇ ਉੱਪਰ ਵੀ ਕੇਸ ਐਕਸੈਪਟ ਕਰ ਲੈਂਦੀਆਂ। ਕੁਝ universities ਕਹਿ ਦਿੰਦੀਆਂ ਕਿ ਤੁਸੀਂ ਐਡ ਔਨ ਕਰ ਲਓ ਆਪਣੇ ਨਾਲ ਸਪਾਂਸਰ, ਠੀਕ ਹੈ ਜੀ। ਇਹ ਵੀ ਦੇਖਣਾ ਪਏਗਾ, ਹਰ university ਫਲੈਕਸੀਬਲ ਵੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਰਿਜਿਡ ਨਹੀਂ ਹੈਗੀ। ਫਿਰ ਇਹੀ ਕਹੂੰਗਾ ਕਿ ਜਿਹੜਾ ਕੋਈ ਐਕਸਪਰਟ ਕਾਉਂਸਲਰ ਜਾਂ ਕੰਸਲਟੈਂਟ ਹੈ, ਉਹੀ ਤੁਹਾਨੂੰ ਪ੍ਰੋਪਰਲੀ ਗਾਈਡ ਕਰ ਸਕਦਾ ਹੈ। ਜਿੱਦਾਂ ਇੱਕ ਰੀਸੈਂਟ ਸਾਡੇ ਕੋਲ ਕੇਸ ਆਇਆ, ਉਹਦੇ 'ਚ ਫਾਦਰ ਦੀ ਇਨਕਮ ਸੀਗੀ ਸਾਲ ਦੀ 14-15 ਲੱਖ, ਬਟ ਉਹ ਹੁਣ ਰਿਟਾਇਰ ਹੋ ਗਏ। ਪਿਛਲੇ ਸਾਲ 14 ਲੱਖ ਸੀ, ਇਸ ਸਾਲ 6-7 ਲੱਖ ਰਹਿ ਗਈ। ਤਾਂ ਪਰ ਉਹਨਾਂ ਨੂੰ ਰਿਟਾਇਰਮੈਂਟ ਤੇ ਪੈਸਾ ਬਹੁਤ ਮਿਲਿਆ, 60-70 ਲੱਖ ਰੁਪਏ ਉਹ ਕਹਿ ਰਹੇ ਕਿ ਸਾਡੇ ਅਕਾਊਂਟ ਦੇ ਵਿੱਚ ਸਾਨੂੰ ਮਿਲਿਆ। ਬਟ ਉਹਦੇ 'ਚ ਜਦੋਂ ਮੈਂ university ਨਾਲ ਡਿਸਕਸ ਕੀਤਾ ਤਾਂ university ਨੂੰ ਵੀ ਸਮਝ ਹੈ ਕਿ ਯਾਰ ਇੱਕ ਬਹੁਤ genuine ਰੀਜ਼ਨ ਹੈ, ਫਾਦਰ ਪਹਿਲਾਂ ਜੌਬ 'ਚ ਸੀਗੇ, ਇਨਕਮ ਜ਼ਿਆਦਾ ਸੀ, ਹੁਣ ਘਟ ਗਈ ਇਨਕਮ। ਤਾਂ ਉਹਨਾਂ ਨੇ ਸਾਨੂੰ ਆਪ ਹੀ ਕਹਿ ਦਿੱਤਾ ਕਿ ਤੁਸੀਂ ਉਹਦੇ 'ਚ ਇੱਕ ਸਪਾਂਸਰ ਐਡ ਕਰ ਲਓ, ਠੀਕ ਹੈ ਜੀ, ਕਿਉਂਕਿ ਇਨਕਮ ਤਾਂ ਸੇਵਿੰਗ ਬਿਲਕੁਲ genuine ਹੈ ਫਾਦਰ ਦੇ ਕੋਲ, ਰਿਟਾਇਰਮੈਂਟ ਤੇ ਜਿਹੜਾ ਪੈਸਾ ਮਿਲਦਾ ਉਹੀ ਪੈਸਾ ਉਹਨਾਂ ਦੇ ਅਕਾਊਂਟ ਦੇ ਵਿੱਚ ਹੈਗਾ। ਸੋ ਦਾ ਥਿੰਗ is ਕਿ ਦੇਖੋ, ਜਿੱਦਾਂ ਅਸੀਂ universities ਨੂੰ ਡਾਇਰੈਕਟਲੀ ਰਿਪਰੈਜ਼ੈਂਟ ਕਰਦੇ ਹਾਂ, ਅਸੀਂ ਤਾਂ ਕਾਲ ਕਰਕੇ ਵੀ ਪੁੱਛ ਲੈਂਦੇ ਹਾਂ ਕਿ ਸਾਡੇ ਕੋਲ ਇਦਾਂ ਦਾ ਕੇਸ ਹੈ, ਇਹਦੇ ਵਿੱਚ ਅਸੀਂ ਕੀ ਇਹਦੇ ਵੇ ਆਊਟ ਲੱਭ ਸਕਦੇ ਹਾਂ। ਸੋ ਦਾ ਥਿੰਗ is ਕਿ ਜਦੋਂ ਤੁਸੀਂ ਆਓਗੇ, ਜਿਸ ਜਿਸ ਵੀ ਕੰਸਲਟੈਂਟ ਨੂੰ ਤੁਸੀਂ ਮਿਲ ਰਹੇ ਹੋ, ਉਹਦੇ ਕੋਲ ਇਹ ਨੌਲੇਜ ਵੀ ਹੋਣੀ ਚਾਹੀਦੀ ਹੈ ਤੇ ਇਹ ਪਾਵਰ ਵੀ ਹੋਣੀ ਚਾਹੀਦੀ ਹੈ ਕਿ ਉਹ university ਨਾਲ ਗੱਲ ਕਰ ਸਕੇ। ਸੋਲਿਊਸ਼ਨ ਹਰ ਕੇਸ ਦਾ ਨਿਕਲ ਜਾਂਦਾ ਹੈ। ਤਾਂ ਓਨਲੀ ਥਿੰਗ is ਕਿ ਮੈਂ ਅਵੇਅਰਨੈਸ ਹੋਣੀ ਜ਼ਰੂਰੀ। ਦੇਖੋ, ਅਗਰ ਤਾਂ ਕੋਈ ਬਿਜ਼ਨਸਮੈਨ ਹੈ, ਅਗਰ ਕਿਸੇ ਦਾ genuine ਬਿਜ਼ਨਸ ਹੈ, ਤਾਂ ਉਹਨਾਂ ਕੋਲ ਐਟਲੀਸਟ ਦੋ documents ਜ਼ਰੂਰ ਹੋਣ ਆਪਣੇ ਬਿਜ਼ਨਸ ਦੇ। ਜਾਂ ਤਾਂ ਉਹਨਾਂ ਕੋਲ GST number ਹੋਵੇ, ਕਰੰਟ ਅਕਾਊਂਟ ਸਟੇਟਮੈਂਟ ਹੈ। ਅਗਰ GST number ਨਹੀਂ ਹੈ ਤਾਂ ਉਹਨਾਂ ਦਾ MSME ਦੇ ਵਿੱਚ ਰਜਿਸਟਰਡ ਹੋਵੇ ਬਿਜ਼ਨਸ, ਕਰੰਟ ਅਕਾਊਂਟ ਸਟੇਟਮੈਂਟ ਹੋਵੇ। ਅਗਰ ਕੋਈ ਕਹਿ ਰਿਹਾ ਕਿ ਮੇਰਾ ਤਾਂ ਸੇਵਿੰਗ ਦੇ ਵਿੱਚ ਆ ਰਿਹਾ, ਤਾਂ ਉਹ ਗੂਗਲ ਪੇ ਦੀਆਂ ਸਟੇਟਮੈਂਟਸ ਐਟਲੀਸਟ ਹੋਣ, ਉਹ ਦਿਖਾ ਸਕੇ ਕਿ ਮੇਰੇ ਕੋਲ ਪੇਮੈਂਟਸ ਆ ਰਹੀਆਂ ਮੇਰੇ ਕਸਟਮਰਸ ਦੀਆਂ। ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਹੜੀਆਂ ਕਿ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਬਿਜ਼ਨਸ ਦੇ ਨਾਲ ਰਿਲੇਟਡ। ਕਈ ਲੋਕ ਬਿਜ਼ਨਸ ਨੂੰ ਰਜਿਸਟਰ ਨਹੀਂ ਕਰਵਾਉਂਦੇ, ਕਈ ਕਹਿੰਦੇ ਸਾਡੇ ਬਿਜ਼ਨਸ ਦਾ ਇੰਨਾ ਲੈਣ ਦੇਣ ਹੀ ਨਹੀਂ ਹੈ ਕਿ ਅਸੀਂ GST number ਲਈਏ। ਪਰ ਮੈਂ ਇਹ ਕਹੂੰਗਾ ਕਿ ਬਿਜ਼ਨਸ ਚਾਹੇ ਛੋਟਾ ਹੈ, ਚਾਹੇ ਵੱਡਾ ਹੈ, ਉਹਦੇ ਅਲੱਗ-ਅਲੱਗ, ਕੋਈ ਫੂਡ ਐਕਟ ਦੇ ਵਿੱਚ ਰਜਿਸਟਰਡ ਨੇ, ਕੋਈ MSME ਦੇ ਵਿੱਚ, ਤੁਸੀਂ ਉਹਨੂੰ ਰਜਿਸਟਰ ਜ਼ਰੂਰ ਕਰਵਾਓ ਔਰ ਉਸ ਡੇਟ ਤੇ ਹੀ ਕਰਾਓ ਜਦੋਂ ਤੁਸੀਂ ਬਿਜ਼ਨਸ ਸਟਾਰਟ ਕਰ ਰਹੇ ਹੋ, ਕਿਉਂਕਿ universities ਵੀ ਰੀਸੈਂਟ ਰਜਿਸਟਰਡ ਬਿਜ਼ਨਸ ਨੂੰ ਵੀ ਨਹੀਂ ਮੰਨ ਰਹੀਆਂ। ਉਹ ਕਹਿੰਦੀਆਂ ਕਿ ਇਹ ਸਿਰਫ ਬੱਚੇ ਨੂੰ ਬਾਹਰ ਭੇਜਣ ਲਈ ਤੁਸੀਂ ਬਿਜ਼ਨਸ ਨੂੰ ਰਜਿਸਟਰ ਕਰਵਾ ਲਿਆ, ਇਹ ਪੁਰਾਣਾ ਰਜਿਸਟਰਡ ਨਹੀਂ ਹੈ। Current account statement at least 1 ਸਾਲ ਪੁਰਾਣੀ ਹੋਵੇ, ਉਹ ਵੀ ਨਵਾਂ ਨਾ ਖਾਤਾ ਖੁਲਵਾਇਆ ਹੋਵੇ ਕਿ ਵੀ ਕੱਲ੍ਹ ਖੁਲਵਾ ਲਿਆ ਜੀ, ਸਾਨੂੰ ਕੰਸਲਟੈਂਟ ਨੇ ਦੱਸਤਾ, ਹੁਣ ਅਸੀਂ ਖਾਤਾ ਖੁਲਵਾ ਲਈਏ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ। ਅਗਰ ਕੋਈ ਐਗਰੀਕਲਚਰਿਸਟ ਹੈ ਤਾਂ ਉਹ ਵੀ ਆਪਣੀ ITR ਜ਼ਰੂਰ ਫਾਈਲ ਕਰੋ। ITRs ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਸਿਰਫ ਇੱਕ ਬਿਜ਼ਨਸਮੈਨ ਬੰਦੇ ਨੇ ITR file ਕਰਨੀ ਹੈ, ਕਿ ਐਗਰੀਕਲਚਰਿਸਟ ਵੀ ਆਪਣੀ ITR file ਕਰ ਸਕਦਾ ਹੈ। ਚਾਹੇ ਉਹਦੇ ਤੇ ਗਵਰਨਮੈਂਟ ਉਹਨਾਂ ਨੂੰ ਟੈਕਸ ਲਾ ਰਹੀ ਹੈ ਜਾਂ ਨਹੀਂ ਲਾ ਰਹੀ, ਉਹ ਡਿਫਰੈਂਟ ਗੱਲ ਹੈ, ਪਰ ਤੁਸੀਂ ਉਹਨੂੰ ਫਾਈਲ ਜ਼ਰੂਰ ਕਰੋ, ਠੀਕ ਹੈ ਜੀ। ਚਾਹੇ ਤੁਸੀਂ ਨਹੀਂ ਵੀ ਟੈਕਸ ਸਲੈਬ ਦੇ ਵਿੱਚ ਆਉਂਦੇ। ਪਲੱਸ ਤੁਸੀਂ ਤਹਿਸੀਲਦਾਰ ਦਾ ਸਰਟੀਫਿਕੇਟ ਲਓ, ਜਿਹਦੇ ਤਹਿਸੀਲਦਾਰ ਲਿਖ ਕੇ ਦਿੰਦਾ ਕਿ ਇਹਨਾਂ ਦੀ ਇੰਨੀ ਜ਼ਮੀਨ ਹੈ ਤੇ ਇੰਨੀ ਇਹਨਾਂ ਦੀ ਸਾਲ ਦੀ ਇਨਕਮ ਹੈ। ਆਪਣੇ ਜੇ ਫਾਰਮ ਰੱਖੋ, ਜੇ ਫਾਰਮ ਵੀ ਹੁਣ ਆਨਲਾਈਨ ਹੋ ਗਿਆ, ਤਹਿਸੀਲਦਾਰ ਦੇ ਸਰਟੀਫਿਕੇਟ ਵੀ ਆਨਲਾਈਨ ਹੋ ਗਏ। ਸਾਰੀ ਚੀਜ਼ਾਂ ਸਾਨੂੰ ਪ੍ਰੋਵਾਈਡ ਕਰਾਓ, ਬੜੇ ਈਜ਼ੀਲੀ ਕੇਸ ਨਿਕਲ ਜਾਏਗਾ। ਫਿਰ ਤੁਸੀਂ ਪੁੱਛਿਆ ਕਿ ਇੱਕ ਗਵਰਨਮੈਂਟ EMPLOYEE ਜਾਂ ਪ੍ਰਾਈਵੇਟ ਜੌਬ, ਅਗਰ ਕੋਈ ਜੌਬ ਦੇ ਵਿੱਚ ਆ ਤਾਂ ਉਹਦੀ ਸੈਲਰੀ ਸਟੇਟਮੈਂਟ ਲੱਗੇਗੀ ਮੈਮ, ਉਹਨਾਂ ਦੀਆਂ ਸੈਲਰੀ ਸਲਿੱਪਸ ਲੱਗ ਜਾਣਗੀਆਂ, ਉਹਨਾਂ ਦੇ ਫਾਰਮ 16 ਲੱਗ ਜਾਣਗੇ, ITRs ਹੋਣਗੀਆਂ। ਜਿਹੜਾ ਗਵਰਨਮੈਂਟ EMPLOYEE, ਉਹਦੇ ਕੋਲ ਤਾਂ ਸਾਰੇ ਡਾਕੂਮੈਂਟ ਹੁੰਦੇ ਹੀ ਨੇ। ਅਗਰ ਕੋਈ ਪ੍ਰਾਈਵੇਟ ਜੌਬ ਦੇ ਵਿੱਚ ਵੀ, ਅਗਰ ਕੋਈ ਅੱਛੀ ਆਰਗੇਨਾਈਜੇਸ਼ਨ ਦੇ ਕੰਮ ਕਰ ਰਿਹਾ, ਫਾਰਮ 16 ਉਹਨਾਂ ਨੂੰ ਵੀ ਮਿਲਦਾ, ਨਹੀਂ ਤਾਂ ਉਹਨਾਂ ਦੀ ਸੈਲਰੀ ਸਟੇਟਮੈਂਟ ਤਾਂ ਉਹਨਾਂ ਕੋਲ ਹੋਏਗੀ ਹੋਏਗੀ। ਅਗਰ ਉਹਨਾਂ ਦੇ ਅਕਾਊਂਟ 'ਚ ਪੈਸਾ ਆ ਰਿਹਾ, ਸੈਲਰੀ ਸਲਿੱਪ ਵੀ ਦੇ ਦੇਗੀ ਗੌਰਮੈਂਟ ਉਹਨਾਂ ਨੂੰ, ਉਹਨਾਂ ਦੀ ਫਰਮ ਅਪਾਇੰਟਮੈਂਟ Letter ਵੀ ਦੇ ਦੇਗੀ, ਐਕਸਪੀਰੀਅੰਸ ਡਾਕੂਮੈਂਟ ਸਾਰੇ ਮਿਲ ਜਾਂਦੇ ਆ। ਤਾਂ ਓਨਲੀ ਥਿੰਗ is ਕਿ ਜਿਹੜਾ ਤੁਹਾਨੂੰ ਡਾਕੂਮੈਂਟ ਦੱਸ ਰਿਹਾ ਕੰਸਲਟੈਂਟ, ਉਹਨੂੰ ਆਪ ਕਿੰਨੀ ਨੌਲੇਜ ਹੈ। ਅਗਰ ਉਹਨੂੰ ਹੀ ਨਹੀਂ ਅਵੇਅਰਨੈਸ ਹੋਏਗੀ, ਉਹ ਗਾਈਡ ਕੀ ਕਰੇਗਾ ਅੱਗੇ ਕਿਸੇ ਨੂੰ? ਸੋ ਇੱਕ ਅੱਛੇ ਕੰਸਲਟੈਂਟ ਕੋਲ ਜਾਓ, ਅੱਛੇ ਕਾਉਂਸਲਰ ਨੂੰ ਮਿਲੋ ਜਿਹਦੇ ਕੋਲ ਐਕਸਪੀਰੀਅੰਸ ਹੈ, ਉਹਦੇ ਕੋਲੋਂ ਗਾਈਡੈਂਸ ਪਹਿਲੇ ਦਿਨ ਹੀ ਲਓ ਜਦੋਂ ਤੁਸੀਂ ਬੱਚੇ ਦੀ offer Letter ਅਪਲਾਈ ਕਰਨ ਗਏ ਹੋ ਕਿ ਮੈਂ ਡਾਕੂਮੈਂਟ ਕੀ ਹੁਣ ਕੰਪਲੀਟ ਰੱਖਣੇ ਆ ਬੱਚੇ ਦੇ visa ਵਾਸਤੇ, ਤਾਂ ਤੁਸੀਂ ਅਕੋਰਡਿੰਗਲੀ ਆਪਣੀ ਫਾਈਲ ਨੂੰ ਪਹਿਲੇ ਦਿਨ ਹੀ ਤਿਆਰ ਕਰਨ ਲੱਗ ਜਾਓ।